ਲੋ ਜੀ, ਇੱਧਰ ਲਗਾਤੀ ਆ ਮਸ਼ੀਨ ਆਪਾਂ ਕੱਪੜੇ ਧੋਣ ਵਾਲੀ। ਹੁਣ ਇੱਧਰ ਸਬਜ਼ੀ ਕੱਟ ਲਈ, ਸਬਜ਼ੀ ਕੱਟ ਕੇ ਇੱਧਰ ਲਸਣ, ਮਿਰਚਾਂ ਤੇ ਪਿਆਜ਼, ਆਲੂ, ਤੋਰੀ ਕੱਟ ਕੇ ਹੁਣ ਚੱਲਦੇ ਆਪਾਂ ਨੀਚੇ, ਅੱਗ ਬਾਲਦੇ ਹਾਂ। ਲੋ ਜੀ, ਤੇਲ ਹੋ ਗਿਆ ਗਰਮ, ਜੀਰਾ ਵੀ ਵਾਹਵਾ ਭੁੱਜ ਗਿਆ ਆਪਣਾ। ਅੱਜ ਲਸਣ ਆਪਾਂ ਸਾਬਤ ਆ, ਮਿਰਚਾਂ ਵੀ ਸਾਬਤੀਆਂ, ਚੱਲਣ ਦੋ ਅੱਜ ਜਿਹੜਾ ਚੱਲਦਾ। ਹਲਦੀ ਪਾ ਲਈ ਤੇ ਨੂਣ ਪਾ ਤਾ। ਇਹ ਦੇਖੋ ਮਿਰਚਾਂ ਭੁੱਜੀਆਂ ਪਈਆਂ, ਚੱਕ ਤੇ ਫੱਟੇ ਅੱਜ। ਲੋ ਜੀ, ਸਬਜ਼ੀ ਧੋ ਕੇ ਸਮਾਰ ਕੇ ਸੁਕਾ ਲਈ, ਪਾਣੀ ਨਿਚੋੜਤਾ। ਹੁਣ ਮਸਾਲਾ ਭੁੱਜ ਜੂਵੇ ਮਾੜਾ ਜਿਹਾ। ਮਸਾਲਾ ਆਪਣਾ ਭੁੱਜ ਗਿਆ, ਹੁਣ ਪਾ ਦਈਏ ਇਹਦੇ ਵਿੱਚ। ਲੋ ਜੀ, ਤੜਕਾ ਲਗਾ ਤਾ। ਇੰਨੀ ਸਬਜ਼ੀ ਰਿੱਝੂ ਆਪਣੀ। ਜੀ ਵਾਹਿਗੁਰੂ ਜੀ, ਸਬਜ਼ੀ ਨੂੰ ਤੜਕਾ ਲਗਾਤਾ, ਤੜਕਾ ਲਗਾ ਕੇ ਧਰਤੀ ਸਬਜ਼ੀ ਆਪਾਂ ਹਾਰੇ 'ਚ। ਗੋਹੇ ਮੈਂ ਪਹਿਲਾਂ ਲਗਾਤੇ ਸੀਗੇ ਤੇ ਹਾਰੇ 'ਚ ਧਰ ਕੇ ਰੱਖਤੀ। ਇੰਨੇ ਸਬਜ਼ੀ ਆਪਣੀ ਬਣ ਜੂਗੀ ਵਧੀਆ, ਰਿੱਝ ਜੂਗੀ ਇੰਨੀ, ਫਿਰ ਆਪਾਂ ਰੋਟੀਆਂ ਲਾ ਲਾਂਗੇ ਅੱਜ। ਰੋਟੀਆਂ 'ਚ ਮੱਕੀ ਦੀਆਂ ਲਾਹਾਂ, ਕਣਕ ਦੀਆਂ, ਮੈਂ ਦੇਖਦੀ ਹਾਂ ਨੇ। ਤੇ ਲੋ ਜੀ, ਸਬਜ਼ੀ ਧਰੀ ਗਈ, ਕੰਮ ਨਿਬੜ ਗਿਆ ਆਪਣਾ, ਕੱਪੜੇ ਧੋਏ ਗਏ। ਹੁਣ ਸ਼ਾਮ ਨੂੰ ਕੱਪੜੇ ਧੋ ਲਏ, ਸੁੱਕਣੇ ਪਾਊਂ ਮੈਂ ਸਵੇਰੇ। ਹੁਣ ਤਾਂ ਸਾਢੇ ਚਾਰ ਵੱਜ ਗਏ, ਹੁਣ ਤਾਂ ਕੋਈ ਟਾਈਮ ਨਹੀਂ ਪਾਉਣ ਦਾ ਕੱਪੜੇ, ਹੈ ਨਾ। ਜੇ ਹੁਣ ਮੈਂ ਪਾ ਤੇ ਫਿਰ ਚੱਕਣੇ ਪੈਣਗੇ ਘੰਟੇ ਕੁ ਨੂੰ, ਨਾ ਉੱਧਰ ਨਾ ਉੱਧਰ। ਫਿਰ ਮੈਂ ਸਵੇਰੇ ਸਾਜਰੇ ਕੰਮ ਨਿਬੇੜ ਕੇ ਸਾਜਰੇ ਪਾ ਦੂੰਗੀ ਕੱਪੜੇ। ਹੁਣ ਸਬਜ਼ੀ ਬਣਾ ਲਈ ਸ਼ਾਮ ਨੂੰ, ਸ਼ਾਮ ਨੂੰ ਫਾਇਦਾ ਵਧੀਆ ਆਪਾਂ ਨੂੰ ਸਬਜ਼ੀ ਬਣਾਉਣ ਦਾ, ਸਵੇਰੇ ਹੋਰ ਕੰਮ ਹੋ ਜਾਂਦੇ ਨੇ ਵਾਧੂ। ਅਤੇ ਇਹਦੇ ਕਰਕੇ ਲੋ ਜੀ, ਆਪਾਂ ਨੇ ਰੋਟੀ ਲਾ ਲਿਆਂਦੀ। ਰੋਟੀ ਲਾਈ ਅੱਜ ਆਪਾਂ ਮੱਕੀ ਦੀ। ਰੋਟੀ ਆਪਾਂ ਨੇ ਚੁੱਲ੍ਹੇ 'ਤੇ ਲਾਈ ਆ, ਹੈ ਨਾ, ਚੁੱਲ੍ਹੇ 'ਤੇ ਲਾ ਲਈ। ਵੀਡੀਓ ਮੈਂ ਬਣਾਈ ਨਹੀਂ, ਫਿਰ ਲੇਟ ਹੋ ਗਈ ਸੀਗੀ, ਇੱਥੇ ਫੋਨ ਧਰਨ ਦਾ ਫਿਰ ਔਖਾ, ਅਤੇ ਇਹਦੇ ਕਰਕੇ ਮੈਂ ਵੀਡੀਓ ਬਣਾਈ ਨਹੀਂ। ਫਿਰ ਰੋਟੀ ਆਪਾਂ ਲਾ ਲਈ ਚੁੱਲ੍ਹੇ 'ਤੇ, ਹੁਣ ਖਾਣ ਲਈ ਤਿਆਰ ਆਪਾਂ। ਉੱਧਰ ਸਬਜ਼ੀ ਵੀ ਆਪਣੀ ਬਣ ਗਈ। ਸਬਜ਼ੀ ਆਪਾਂ ਸਾਜਰੇ ਬਣਾ ਲਈ ਸੀਗੀ, ਰੋਟੀਆਂ ਨੂੰ ਥੋੜ੍ਹਾ ਜਿਹਾ ਲੇਟ ਹੀ ਹੋ ਗਏ ਸੀਗੇ ਮੱਕੀ ਦੀਆਂ, ਹੈ ਨਾ। ਅਤੇ ਮੱਕੀ ਦੀਆਂ ਸੁੱਕੀ ਸਬਜ਼ੀ ਨਾਲ ਵਧੀਆ ਲੱਗਦੀ ਆ। ਬੇਟੇ ਲਈ ਮੈਂ ਕਣਕ ਦੀਆਂ ਲਾ ਦਿੰਦੀ ਹੁੰਦੀ ਹਾਂ ਜਦੋਂ ਹੁੰਦਾ ਉਰੇ ਉਹ, ਹੁਣ ਉਹ ਹੈ ਨਹੀਂ ਸੀਗਾ ਉਰੇ, ਅਤੇ ਉਹਦੇ ਕਰਕੇ ਮੈਂ ਬਣਾਈਆਂ ਨਹੀਂ ਹਲੇ, ਜਦੋਂ ਬਣਾਉਂਦੀ ਹੈ ਫਿਰ ਕਣਕ ਦੇ ਲਾ ਦਿੰਦੀ ਹੁੰਦੀ ਹਾਂ ਉਹਦੇ ਵੱਲ ਹੀ। ਅਸੀਂ ਮੱਕੀ ਦੀਆਂ ਲਾ ਲਈਆਂ, ਆਪਣੇ ਜੋਗੀਆਂ ਖਾ ਲਈਆਂ ਅਤੇ ਕੰਮ ਨਿਬੇੜਤਾ। ਅਤੇ ਲੋ ਜੀ, ਰੋਟੀ ਦਾ ਆਪਣਾ ਕੰਮ ਨਿਬੜ ਗਿਆ ਹੁਣ ਅਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ, ਕੰਮ ਨਿਬੜ ਗਿਆ ਰੋਟੀ ਦਾ। ਮੱਕੀ ਦੀ ਰੋਟੀ ਸੱਕੀ। ਲਓ ਜੀ, ਸਬਜ਼ੀ ਬਣ ਗਈ ਥੋੜ੍ਹੀ ਜਿਹੀ, ਸਬਜ਼ੀ ਤਾਂ ਥੋੜ੍ਹੀ ਜਿਹੀ ਵੈਸੇ ਬਣੀ ਆ ਵਧੀਆ, ਬਹੁਤ ਟੇਸਟੀ ਬਣੀ ਆ। ਰੋਟੀ ਖਾ ਲਈ ਆਪਾਂ ਨੇ, ਟੇਸਟ ਦੇਖ ਲਿਆ, ਕੰਮ ਨਿਬੇੜਤਾ। ਸਬਜ਼ੀ ਆਪਣੀ ਵਧੀਆ ਬਣੀ ਆ, ਬਹੁਤ ਟੇਸਟੀ। ਆਲੂ ਪਾ ਲਏ ਸੀਗੇ ਕਾਫੀ, ਕਾਫੀ ਪਿਆਜ਼ ਪਾ ਲਏ ਸੀਗੇ ਮੈਂ, ਅਤੇ ਜਾਂਦੀ ਵਾਰ ਦੀ ਸਬਜ਼ੀ ਸੀਗੀ ਆਪਣੀ, ਵਧੀਆ ਟੇਸਟੀ ਬਣ ਗਈ ਹੈ ਨਾ। ਅਤੇ ਸੁੱਕੀ ਜਿਹੀ ਬਣ ਗਈ, ਮੱਕੀ ਦੀ ਰੋਟੀਆਂ 'ਤੇ ਧਰ ਕੇ ਖਾਧੀ, ਬਹੁਤ ਵਧੀਆ ਲੱਗੀ, ਟੇਸਟੀ। ਅਤੇ ਲਓ ਜੀ, ਆਪਣਾ ਹੁਣ ਕੰਮ ਨਿਬੜ ਗਿਆ, ਸਬਜ਼ੀ ਆਪਾਂ ਢੱਕ ਦਿੰਦੇ ਹਾਂ, ਫਿਰ ਆਪਾਂ ਸਵੇਰੇ ਮਿਲਾਂਗੇ। ਅਤੇ ਆਪਾਂ ਨੂੰ ਤਾਂ ਇਹ ਵੀ ਸਵੇਰੇ ਵੀ ਨਹੀਂ ਮੁੱਕਣੀ ਹੈਗੀ ਹੈ ਨਾ। ਅਤੇ ਮੌਜ ਆ। ਵੈਸੇ ਆਪਾਂ ਅੱਗ ਬਾਲਦੇ ਨਹੀਂ ਹੈਗੇ ਚੁੱਲ੍ਹੇ 'ਚ ਰੋਟੀ, ਨਾਲੇ ਹਾਰੇ 'ਚ ਰੋਟੀ 'ਚ, ਚੁੱਲ੍ਹੇ 'ਤੇ ਨਾਲੇ ਰੋਟੀ ਲੈ ਜਾਂਦੀ, ਨਾਲੇ ਸਬਜ਼ੀ ਬਣ ਜਾਂਦੀ ਆ, ਕੰਮ ਨਿਬੜ ਜਾਂਦਾ ਆਪਣਾ ਵਧੀਆ। ਹੁਣ ਸਵੇਰੇ ਮਿਲਾਂਗੇ। ਲਓ ਜੀ, ਕੱਪੜੇ ਪਾ ਤੇ ਸੁੱਕਣੇ, ਸਵੇਰੇ ਸਵੇਰੇ ਸਾਜਰੇ ਸਾਜਰੇ ਪਾ ਤੇ, ਕੰਮ ਨਿਬੇੜਤਾ ਏ। ਆਥਣੇ ਧੋਣ ਦਾ ਇਹ ਫਾਇਦਾ ਹੋ ਗਿਆ ਮੈਨੂੰ, ਆਥਣੇ ਧੋ ਕੇ ਪਾ ਤੇ ਕੰਮ ਨਿਬੜ ਗਿਆ। ਹੁਣ ਜਿਹੜੇ ਕੱਢਾਂਗੇ ਉਹ ਧੋ ਦਾਂਗੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ। ਸੂਰਜ ਮਾੜਾ ਮਾੜਾ ਲਿਸਕਾ ਮਾਰਦਾ, ਉਹ ਚਾਨਣਾ ਪੈਂਦਾ ਸੂ ਉਹਦੇ 'ਤੇ। ਅਤੇ ਲਓ ਜੀ, ਕੰਮ ਨਿਬੜ ਗਿਆ ਆਪਣਾ। ਇੱਧਰ ਪਾਤੀਆਂ ਪੱਗਾਂ ਪਰਨੇ ਸਾਜਰੇ ਸਾਜਰੇ। ਹੁਣ ਝਾੜੂ ਪੋਚੇ ਦਾ ਕੰਮ ਨਿਬੇੜੀਏ, ਸਾਜਰੇ ਨਿਬੜ ਜੂ ਆਪਣਾ। ਲਓ ਜੀ, ਕੰਮ ਨਿਬੇੜਤਾ ਝਾੜੂ ਪੋਚੇ ਦਾ, ਲੱਗ ਗਿਆ ਆਪਣਾ ਝਾੜੂ ਪੋਚਾ, ਕੰਮ ਨਿਬੜ ਗਿਆ। ਇਹ ਇੱਧਰਲੇ ਕਮਰੇ 'ਚ ਸਾਫ਼ ਕਰਤਾ, ਚਾਦਰਾਂ ਸੈੱਟ ਕਰਤੀਆਂ। ਲਓ ਜੀ, ਇੱਧਰ ਵੀ ਝਾੜੂ ਪੋਚਾ ਲੱਗ ਗਿਆ, ਕੰਮ ਨਿਬੜ ਗਿਆ ਆਪਣਾ ਸਾਰੇ ਕਮਰਿਆਂ ਦਾ। ਇੱਧਰ ਵੀ ਨਿਬੇੜਤਾ, ਸੈੱਟ ਕਰਤੇ ਸੋਫੇ, ਪਰਦੇ ਪੁਰਦੇ ਰਹਿ ਗਏ, ਕਰਦੀ ਹਾਂ ਮੈਂ ਫਿਰ। ਪੋਚਾ ਲੱਗ ਗਿਆ, ਸੁੱਕ ਗਿਆ ਵਧੀਆ ਐਨ। ਇੱਧਰ ਕਮਰੇ 'ਚ ਵੀ ਲਾਤਾ। ਇਹ ਰਜਾਈ ਤਾਂ ਮੈਂ ਰੱਖ ਰੱਖੀ ਆ, ਐਂ ਹੁੰਦਾ ਕਈ ਵਾਰ ਨਾ ਹੁਣ ਠੰਡ ਆ, ਪੈਣਾ ਪੈ ਜਾਂਦਾ ਹੈ ਨਾ। ਅਤੇ ਲੋ ਜੀ, ਇੱਧਰ ਵੀ ਸੈੱਟ ਕਰਤਾ, ਪਰਦੇ ਸੈੱਟ ਕਰਤੇ, ਉਹ ਰਹਿ ਗਿਆ, ਉਹ ਕਰਦਾ ਮੈਂ। ਉੱਧਰ ਨੂੰ ਨਾ ਦੇਖਿਓ ਹੈ ਨਾ, ਪਰਦਿਆਂ ਕੰਨੀ ਮੈਨੂੰ, ਮੈਂ ਸੈੱਟ ਕਰਦਾ ਇਹ ਪਰਦਾ ਵੀ। ਜੀ, ਕੰਮ ਨਿਬੜ ਗਿਆ ਆਪਣਾ। ਇਹ ਰਜਾਈ 'ਚ ਤਾਂ ਫਿਰ ਦਿਨ 'ਚ ਠੰਡ ਹੁੰਦੀ ਆ ਨਾ, ਕਈ ਵਾਰੀ ਆਪਾਂ ਪੈ ਜਾਂਦੇ ਹਾਂ ਹੈ ਨਾ। ਅਤੇ ਲੋ ਜੀ, ਇੱਧਰ ਕੰਮ ਨਿਬੜ ਗਿਆ। ਉਹ ਪਰਦਾ ਮੈਂ ਇੱਧਰੋਂ ਸੈੱਟ ਕਰਿਆ ਹੀ, ਉਹ ਰਹਿ ਗਿਆ ਬੌਲੀ ਕਮਲੀ। ਚਲੋ ਜੀ, ਚੱਲੀਏ ਹੁਣ, ਲਾਈਟ ਬੰਦ ਕਰ ਦਈਏ ਇੱਧਰੋਂ, ਚੱਲੀਏ। ਮਸ਼ੀਨ ਚੱਲਦੀ ਆ ਆਪਣੀ। ਰਹਿ ਗਏ ਇੱਕ ਦੋ ਕੱਪੜੇ ਰਹਿ ਗਏ ਸੀਗੇ ਧੋਣ ਦੇ ਸਾਫਾ। ਜੀ, ਝਾੜੂ ਪੋਚੇ ਦਾ ਵੀ ਕੰਮ ਨਿਬੜ ਗਿਆ, ਕੱਪੜੇ ਆਪਣੇ ਸੁੱਕਣੇ ਪਾਤੇ ਅਤੇ ਹਵਾ ਵੀ ਚੱਲ ਪਈ ਆ ਹੁਣ ਹੈ ਨਾ, ਧੁੱਪ ਵੀ ਆ ਗਈ ਵੈਸੇ, ਹਵਾ ਚੱਲ ਪਈ ਕਾਫੀ। ਪਰ ਜਦੋਂ ਤੱਕ ਸੁੱਕ ਜਾਣਗੇ ਕੱਪੜੇ, ਸ਼ਾਮ ਤੱਕ ਤੱਕ ਸੁੱਕ ਜਾਣਗੇ ਵਧੀਆ। ਸ਼ਾਮ ਨੂੰ ਕੱਪੜੇ ਧੋ ਲਏ ਸੀਗੇ, ਕੰਮ ਨਿਬੜ ਗਿਆ ਆਪਣਾ। ਸਵੇਰੇ ਫਿਰ ਝਾੜੂ ਪੋਚੇ ਦਾ ਕਾਫੀ ਕੰਮ ਹੋ ਜਾਂਦਾ, ਲੇਟ ਹੀ ਹੋ ਜਾਂਦੇ ਹਾਂ ਫਿਰ, ਦਸ ਸਾਢੇ ਦਸ ਹੀ ਵੱਜ ਜਾਂਦੇ ਨੇ। ਅਤੇ ਲੋ ਜੀ, ਕੰਮ ਨਿਬੜ ਗਿਆ ਆਪਣਾ ਝਾੜੂ ਪੋਚੇ ਦਾ।
ਅਤੇ ਨਾਲੇ ਕੱਪੜਿਆਂ ਦਾ ਸੁੱਕ ਗਏ, ਸਾਢੇ ਦਸ ਵੱਜ ਗਏ ਹੁਣ ਤਾਂ। ਉੱਥੇ ਮੰਜਾ ਡਾਹਿਆ ਕਰੂੰ ਧੁੱਪੇ, ਉਹ ਸਾਹਮਣੇ ਥੋੜ੍ਹੀ ਥੋੜ੍ਹੀ ਧੁੱਪ ਆਉਂਦੀ ਆ। ਪਹਿਲਾਂ ਇੱਧਰ ਡਾਹ ਲਿਆ ਕਰਾਂਗੇ, ਚਲੋ ਇੱਧਰਲੀ ਸਾਈਡ 'ਤੇ ਜਿੱਧਰ ਟਰੈਲੀਆਂ ਖੜ੍ਹੀਆਂ ਨੇ, ਹੈ ਨਾ, ਫਿਰ ਅੰਦਰ ਚੱਕ ਲਿਆ ਕਰਾਂਗੇ ਬਾਰਾਂ ਵਜੇ। ਕੰਮ ਆਪਣਾ ਸਾਜਰੇ ਨਿਬੜ ਜਾਂਦਾ ਫਿਰ, ਪਰ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ ਨਾ, ਧੁੱਪ ਨਹੀਂ ਆਉਂਦੀ, ਜਾਂ ਫਿਰ ਕੋਠੇ 'ਤੇ ਬੈਠਣਾ ਪੈਂਦਾ, ਜਾਂ ਇੱਧਰ ਟਰਾਲੀਆਂ ਕੰਨੀ ਮੰਜਾ ਡਾਹ ਲਿਆ ਕਰੂੰਗੀ, ਫਿਰ ਫਿਰ ਅੰਦਰ ਚੱਕ ਲਿਆ ਕਰਾਂਗੇ। ਇੱਧਰ ਧੁੱਪ ਆਉਂਦੀ ਹੈ ਚੜ੍ਹਦੀ ਆਪਣੇ, ਹੈ ਨਾ, ਵਧੀਆ। ਚਲੋ ਜੀ, ਕੰਮ ਨਿਬੜ ਗਿਆ ਆਪਣਾ ਸਾਜਰੇ, ਕੱਪੜੇ ਧੋਏ ਗਏ, ਸ਼ਾਮ ਤੱਕ ਸੁੱਕਣਗੇ, ਫਿਰ ਕਰਾਂਗੇ ਆਪਾਂ ਕੰਮ।